ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਰੈਜ਼ੀਡੈਂਟ ਸਰਟੀਫਿਕੇਟ ਕਿਵੇਂ ਅਪਲਾਈ ਕਰਨਾ ਹੈ, ਜੋ ਕਿ ਆਪਣੇ ਸਰਟੀਫਿਕੇਟ ਤੇ ਇੱਥੇ ਕੀ ਆਉਣਾ ਚਾਹੀਦਾ ਹੈ, ਜਨਮ ਤੋਂ ਰਹਿ ਰਿਹਾ ਹੈ। ਤਾਂ ਆਪਾਂ ਸਾਰੀ ਗੱਲ ਕਰਾਂਗੇ। ਇਹ ਸਰਟੀਫਿਕੇਟ ਅਪਲਾਈ ਹੋਏਗਾ ਬਿਨਾਂ ਕਿਸੇ ਪਟਵਾਰੀ ਤੋਂ, ਬਿਨਾਂ ਕਿਸੇ ਸਰਪੰਚ ਤੋਂ। ਸਿਰਫ ਤੁਸੀਂ ਘਰ ਬੈਠੇ, ਕਿਸੇ ਕੋਲ ਤੁਹਾਨੂੰ ਮੋਹਰ ਲਵਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਸਿਰਫ ਘਰ ਬੈਠੇ ਹੀ ਤੁਸੀਂ ਸਰਟੀਫਿਕੇਟ ਅਪਲਾਈ ਕਰ ਸਕਦੇ ਹੋ। ਤਾਂ ਦੋਸਤੋ, ਪਹਿਲਾਂ ਤੋਂ ਗੱਲ ਕਰਦੇ ਹਾਂ ਆਪਾਂ ਜੋ ਕਿ ਸਰਟੀਫਿਕੇਟ ਪਹਿਲੇ ਸਮੇਂ 'ਚ ਕੀ ਹੁੰਦਾ ਸੀ। ਪਹਿਲੇ ਸਮੇਂ 'ਚ ਸੇਵਾ ਕੇਂਦਰ ਜਾ ਕੇ ਇਸ ਤਰ੍ਹਾਂ ਸਰਟੀਫਿਕੇਟ ਬਣਦਾ ਸੀ, ਤਾਂ ਉੱਥੇ ਛੋਟੀ ਜਿਹੀ ਚਿਪ ਲੱਗਦੀ ਸੀ। ਉਸ ਤੋਂ ਬਾਅਦ ਆਫਲਾਈਨ ਹੋਣ ਤੋਂ ਬਾਅਦ ਦੋਸਤੋ, ਹੁਣ ਆਨਲਾਈਨ ਫਾਰਮ ਅਪਲਾਈ ਹੁੰਦੇ ਹਨ। ਤਾਂ ਹੁਣ ਤੋਂ ਬਾਅਦ ਇੱਥੇ ਦੋਸਤੋ ਸਕੈਨਰ ਆਉਂਦਾ ਹੈ, ਇਸ ਤੋਂ ਬਾਅਦ ਕੋਈ ਚਿਪ ਦੀ ਲੋੜ ਨਹੀਂ ਹੈ। ਤਾਂ ਦੋਸਤੋ, ਹੁਣ ਇਸ ਲਈ ਇਹ ਨਵਾਂ ਫਾਰਮ ਚੱਲਦਾ। ਇਸ ਲਈ ਜਦੋਂ ਵੀ ਤੁਹਾਡਾ ਫਾਰਮ ਬਣੇਗਾ, ਉਹ ਫਾਰਮ ਅਪਲਾਈ ਕਰਨ ਤੋਂ ਬਾਅਦ ਸਰਟੀਫਿਕੇਟ ਬਣੇਗਾ, ਤੁਸੀਂ ਸਰਟੀਫਿਕੇਟ ਡਾਇਰੈਕਟ ਡਾਊਨਲੋਡ ਕਰਕੇ ਕਿਤੋਂ ਵੀ ਪ੍ਰਿੰਟ ਕਢਵਾ ਕੇ ਤੁਸੀਂ ਸਿੱਧਾ ਉਹਨੂੰ ਹਾਰਡ ਕਾਪੀ ਦੇ ਤੌਰ ਤੇ ਵਰਤ ਸਕਦੇ ਹੋ। ਤੁਹਾਨੂੰ ਕਿਤੇ ਵੀ ਨਾ ਨਹੀਂ ਕੀਤੀ ਜਾਵੇਗੀ। ਇਹ ਸਰਟੀਫਿਕੇਟ ਤੁਸੀਂ ਕਿਤੇ ਵੀ ਚਲਾ ਸਕਦੇ ਹੋ। ਇਹ ਸਰਟੀਫਿਕੇਟ ਕਿੱਦਾਂ ਅਪਲਾਈ ਕਰਨਾ ਹੈ, ਤੁਹਾਨੂੰ ਸਾਰਾ ਹੀ ਇਸ ਵੀਡੀਓ 'ਚ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਤਾਂ ਜੇਕਰ ਦੋਸਤੋ ਤੁਸੀਂ ਵੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਆਪਣੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਇੱਕ ਚੈਨਲ ਦਾ ਲਿੰਕ ਮਿਲਿਆ ਹੋਇਆ ਹੈ, Telegram channel Postive Harry Punjab। ਦੋਸਤੋ, ਉਸ ਨੂੰ ਜ਼ਰੂਰ ਜੁਆਇਨ ਕਰਨਾ। ਉੱਥੇ ਤੁਹਾਨੂੰ ਹਰ ਜੌਬ ਦਾ, ਹਰ ਨੋਟੀਫਿਕੇਸ਼ਨ, ਹਰ ਵੈਕੈਂਸੀ ਲਈ ਜੋ ਵੀ ਐਲੀਜੀਬਲ ਹੁੰਦੀ ਹੈ, ਉਸ ਲਈ ਤੁਹਾਨੂੰ ਉੱਥੇ ਨੋਟੀਫਿਕੇਸ਼ਨ ਮਿਲ ਜਾਣ ਕਰਨਗੇ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਦੋਸਤੋ, ਤੁਸੀਂ ਕਿਸੇ ਵੀ ਕ੍ਰੋਮ ਵਿੱਚ ਆ ਜਾਣਾ ਹੈ, ਗੂਗਲ ਜਾਂ ਕ੍ਰੋਮ 'ਚ ਆ ਜਾਣਾ ਹੈ। ਉੱਥੇ ਤੁਸੀਂ ਸਰਚ ਕਰਨਾ ਹੈ। ਸਰਚ ਕੀ ਕਰਨਾ ਹੈ ਦੋਸਤੋ? ਤੁਸੀਂ ਕਿਸੇ ਵੀ ਗੂਗਲ ਜਾਂ ਕ੍ਰੋਮ ਵਿੱਚ ਆ ਜਾਣਾ ਹੈ, ਉੱਥੇ ਤੁਸੀਂ ਸਰਚ ਕਰਨਾ ਹੈ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਇੱਥੇ ਕੀ ਟਾਈਪ ਕਰਨਾ ਹੈ। ਇੱਥੇ ਟਾਈਪ ਦੋਸਤੋ ਕਰਨਾ ਹੈ ਈ ਸੇਵਾ। ਦੋਸਤੋ, ਇੱਥੇ ਈ ਸੇਵਾ। ਦੋਸਤੋ, ਤੁਸੀਂ ਕੋਈ ਵੀ ਗੂਗਲ ਜਾਂ ਕ੍ਰੋਮ ਓਪਨ ਕਰ ਲੈਣਾ ਹੈ। ਉੱਥੇ ਤੁਸੀਂ ਸਰਚ ਕੀ ਕਰਨਾ ਹੈ? ਉੱਥੇ ਸਰਚ ਕਰਨਾ ਹੈ ਦੋਸਤੋ ਈ ਸੇਵਾ। ਈ ਸੇਵਾ ਸਰਚ ਕਰਨ ਤੋਂ ਬਾਅਦ ਤੁਸੀਂ ਓਪਨ ਕਰ ਦੇਣਾ ਹੈ। ਤਾਂ ਦੋਸਤੋ, ਤੁਹਾਡੇ ਸਾਹਮਣੇ ਫਸਟ ਆਪਸ਼ਨ ਸਾਈਟ ਓਪਨ ਹੋਏਗੀ, ਤਾਂ ਇਸ ਨੂੰ ਤੁਸੀਂ ਕਲਿੱਕ ਕਰ ਲੈਣਾ ਹੈ। ਤਾਂ ਇਸ ਨੂੰ ਕਲਿੱਕ ਕਰਨ ਤੋਂ ਬਾਅਦ ਦੋਸਤੋ, ਤੁਹਾਡੇ ਸਾਹਮਣੇ ਸਾਈਟ ਓਪਨ ਹੋ ਜਾਏਗੀ। ਸਾਈਟ ਓਪਨ ਹੋਣ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਆਪਸ਼ਨ ਦਿਖਾਈ ਦੇ ਰਹੀ ਹੋਏਗੀ ਸੇਵਾ ਕੇਂਦਰ। ਸੇਵਾ ਕੇਂਦਰ ਸਾਰੇ ਨੂੰ ਆਪਸ਼ਨ ਦਿਖਾਈ ਦੇ ਰਹੀ ਹੈ। ਤੁਸੀਂ ਸਾਰੇ ਸਾਰੇ ਇਸ ਆਪਸ਼ਨ ਨੂੰ ਕਲਿੱਕ ਕਰ ਦੇਣਾ ਹੈ ਤੇ ਤੁਸੀਂ ਐਗਜ਼ੈਕਟ ਇਸ ਸਾਈਟ ਤੇ ਆ ਜਾਓਗੇ। ਤਾਂ ਤੁਹਾਨੂੰ ਦੋਸਤੋ ਇਸ ਸਾਈਟ ਦਾ ਐਗਜ਼ੈਕਟ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ, ਤੁਸੀਂ ਉੱਥੇ ਕਲਿੱਕ ਕਰਕੇ ਡਾਇਰੈਕਟ ਇੱਥੇ ਵੀ ਆ ਸਕਦੇ ਹੋ। ਤਾਂ ਦੋਸਤੋ, ਜੇਕਰ ਤੁਹਾਨੂੰ ਪਤਾ ਹੈ ਕਿ ਕੰਟੈਕਟ ਪੰਜਾਬ ਦਾ ਕਿਸੇ ਦਾ ਅਕਾਊਂਟ ਬਣਿਆ ਹੋਇਆ ਹੈ ਤਾਂ ਠੀਕ ਹੈ, ਜੇਕਰ ਨਹੀਂ ਬਣਿਆ ਹੋਇਆ ਤਾਂ ਉਹ ਕਿੱਦਾਂ ਬਣਾਉਣਾ ਹੈ, ਸਾਰਾ ਇਸ ਵੀਡੀਓ 'ਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਦੋਸਤੋ, ਤੁਹਾਨੂੰ ਸਾਹਮਣੇ ਆਪਸ਼ਨ ਦਿਖਾਈ ਦੇ ਰਹੀ ਹੋਏਗੀ ਇੱਥੇ ਆਪਸ਼ਨ ਦਿਖਾਈ ਦੇ ਰਹੀ ਹੈ ਪਬਲਿਕ ਲੌਗਇਨ, ਪਬਲਿਕ ਲੌਗਇਨ ਤੇ ਕਲਿੱਕ ਕਰ ਦੇਣਾ ਹੈ। ਪਬਲਿਕ ਲੌਗਇਨ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ, ਇਸ ਤਰ੍ਹਾਂ ਓਪਨ ਹੋ ਜਾਏਗੀ। ਤਾਂ ਜੇਕਰ ਤੁਹਾਡਾ ਅਕਾਊਂਟ ਪਹਿਲਾਂ ਬਣਿਆ ਹੋਇਆ ਹੈ ਤਾਂ ਤੁਸੀਂ ਉਸ ਨੂੰ ਲੌਗਇਨ ਕਰ ਲੈਣਾ ਹੈ। ਜੇਕਰ ਨਹੀਂ ਬਣਿਆ ਹੋਇਆ ਤਾਂ ਤੁਸੀਂ ਇੱਥੇ ਰਜਿਸਟ੍ਰੇਸ਼ਨ ਦੀ ਆਪਸ਼ਨ ਦਿਖਾਈ ਦੇ ਰਹੀ ਹੈ, ਤੁਸੀਂ ਇੱਥੇ ਕਲਿੱਕ ਕਰ ਦੇਣਾ ਹੈ ਤੇ ਆਪਾਂ ਇੱਥੇ ਰਜਿਸਟ੍ਰੇਸ਼ਨ ਕਰ ਦਿੰਦੇ ਹਾਂ। ਤਾਂ ਦੋਸਤੋ, ਤੁਸੀਂ ਇੱਥੇ ਕੀ ਕਰਨਾ ਹੈ? ਇੱਥੇ ਫਸਟ ਨੇਮ, ਇੱਥੇ ਤੁਸੀਂ ਆਪਣਾ ਪਹਿਲਾ ਨੇਮ ਸਰਚ ਕਰ ਦੇਣਾ ਹੈ। ਜੋ ਵੀ ਤੁਹਾਡਾ ਨਾਮ ਹੈ, ਉੱਥੇ ਫਸਟ ਨੇਮ ਜੋ ਵੀ ਹੈ, ਜੈਸੇ ਹੈ ਮੇਰਾ ਨਾਮ ਗੁਰਪ੍ਰੀਤ, ਠੀਕ ਭਰ ਦਿੰਦੇ ਹਾਂ ਗੁਰਪ੍ਰੀਤ। ਤੇ ਇੱਥੇ ਮਿਡਲ ਨੇਮ ਹੈ ਤਾਂ ਠੀਕ ਹੈ, ਜੇ ਨਹੀਂ ਹੈ ਤਾਂ ਲਾਸਟ ਨੇਮ ਭਰਾਂਗੇ ਸਿੰਘ, SINGH। ਠੀਕ ਹੈ ਦੋਸਤੋ, ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ ਭਰ ਦੇਣਾ ਹੈ। ਮੋਬਾਈਲ ਨੰਬਰ ਜੋ ਵੀ ਤੁਹਾਡਾ ਹੈ, ਇੱਥੇ ਭਰਨ ਤੋਂ ਬਾਅਦ ਤੁਸੀਂ ਆਪਣਾ ਦੱਸਣਾ ਹੈ ਮੇਲ ਹੋ ਜਾਂ ਫੀਮੇਲ ਹੋ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਪਾਸਵਰਡ ਬਣਾ ਦੇਣਾ ਹੈ। ਪਾਸਵਰਡ ਕਿੱਦਾਂ ਬਣਾਉਣਾ ਹੈ ਦੋਸਤੋ? ਤੁਸੀਂ ਇੱਥੇ ਪਾਸਵਰਡ ਬਣਾ ਲੈਣਾ ਹੈ। ਪਾਸਵਰਡ ਕਿਵੇਂ ਬਣਾਉਣਾ ਹੈ? ਤੁਸੀਂ ਕੋਈ ਵੀ ਆਪਣਾ ਨਾਮ ਲਿਖ ਕੇ @123 ਕੁਝ ਵੀ ਪਾ ਦੇਣਾ ਹੈ। ਇਹ ਬਣਾਉਣ ਤੋਂ ਬਾਅਦ ਦੋਸਤੋ, ਤੁਸੀਂ ਸਿੱਧਾ ਦੋਸਤੋ, ਉਸ ਤੋਂ ਬਾਅਦ ਤੁਸੀਂ ਸਿੱਧਾ ਇਸ ਨੂੰ ਬਲੂ ਟਿਕ ਲਾਉਣ ਤੋਂ ਬਾਅਦ ਤੁਸੀਂ ਰਜਿਸਟ੍ਰੇਸ਼ਨ ਤੇ ਕਲਿੱਕ ਕਰ ਦੇਣਾ ਹੈ। ਸਾਹਮਣੇ ਇਸ ਤਰ੍ਹਾਂ ਟੈਬ ਓਪਨ ਹੋ ਜਾਏਗੀ। ਤੁਸੀਂ ਇੱਥੇ OTP ਭਰਨਾ ਹੈ ਜੋ ਤੁਹਾਡੇ ਫੋਨ ਨੰਬਰ ਤੇ ਆਇਆ ਹੋਵੇਗਾ। ਤਾਂ ਆਪਾਂ ਇੱਥੇ OTP ਭਰ ਲੈਂਦੇ ਹਾਂ ਜੋ ਆਪਣੇ ਫੋਨ ਨੰਬਰ ਤੇ ਆਇਆ ਹੈ। ਆਪਣੇ ਪਾਸ OTP ਆਇਆ ਹੈ 853668। ਉਸ ਤੋਂ ਬਾਅਦ ਦੋਸਤੋ, ਤੁਸੀਂ ਇੱਥੇ ਵੈਲਿਡ ਦੀ ਆਪਸ਼ਨ ਆ ਰਹੀ ਹੈ, ਵੈਲੀਡੇਟ, ਇਸ ਤੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਨਿਊ ਟੈਬ ਓਪਨ ਹੋ ਜਾਏਗੀ। ਤਾਂ ਦੋਸਤੋ, ਤੁਸੀਂ ਫਿਰ ਕੀ ਕਰਨਾ ਹੈ? ਉੱਥੇ ਦੁਬਾਰਾ ਬੈਕ ਆ ਜਾਏਗੀ। ਹੁਣ ਤੁਸੀਂ ਕੀ ਕਰਨਾ ਹੈ? ਇੱਥੇ ਤੁਹਾਨੂੰ ਆਪਸ਼ਨ ਦਿਖਾਈ ਦੇ ਰਹੀ ਹੋਏਗੀ ਲੌਗਇਨ ਵਿਦ OTP, ਇਸ ਤੇ ਤੁਸੀਂ ਕਲਿੱਕ ਕਰ ਲੈਣਾ ਹੈ। ਇਸ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੋਸਤੋ ਇੱਥੇ ਆਪਣਾ ਮੋਬਾਈਲ ਨੰਬਰ ਟਾਈਪ ਕਰਨਾ ਹੈ, ਜਿਸ ਤੇ ਤੁਸੀਂ ਪਹਿਲਾਂ ਮੋਬਾਈਲ ਨੰਬਰ ਭਰਿਆ ਸੀ, ਉਹ ਉੱਥੇ ਤੁਸੀਂ ਟਾਈਪ ਕਰ ਦੇਣਾ ਹੈ। ਇੱਥੇ ਟਾਈਪ ਕਰਨ ਤੋਂ ਬਾਅਦ ਦੋਸਤੋ, ਤੁਹਾਡੇ ਸਾਹਮਣੇ ਸੈਂਡ OTP ਆਏਗਾ, ਉੱਤੇ ਕਲਿੱਕ ਕਰ ਦੇਣਾ ਹੈ। ਤਾਂ ਦੋਸਤੋ, ਤੁਸੀਂ ਕੀ ਕਰਨਾ ਹੈ? ਇੱਥੇ ਤੁਸੀਂ ਆਪਣਾ ਡਿਟੇਲ ਭਰ ਦੇਣਾ ਹੈ। ਸਭ ਤੋਂ ਪਹਿਲਾਂ ਦੋਸਤੋ, ਗੱਲ ਕੀ ਕਰਦੇ ਹਾਂ? ਤਾਂ ਦੋਸਤੋ, ਆਪਣੇ ਸਾਹਮਣੇ ਓਪਨ ਹੋ ਗਿਆ। ਇੱਥੇ ਤੁਸੀਂ ਕੀ ਕਰਨਾ ਹੈ? ਇੱਥੇ ਆਪਣੀ ਡੇਟ ਆਫ ਬਰਥ ਪਾ ਦੇਣੀ ਹੈ ਅਤੇ ਇੱਥੇ ਤੁਸੀਂ ਆਪਣਾ ਐਡਰੈਸ ਲਿਖ ਦੇਣਾ ਹੈ, ਜੋ ਵੀ ਹੈ, ਜੋ ਵੀ ਹੈ ਤੁਹਾਡਾ ਪਿੰਡ, ਤਾਂ ਉੱਥੇ ਤੁਸੀਂ ਟਾਈਪ ਕਰ ਦੇਣਾ। ਇੱਥੇ ਤੁਸੀਂ ਦੁਬਾਰਾ ਟਾਈਪ ਕਰ ਦੇਣਾ। ਜੇ ਨਹੀਂ ਟਾਈਪ ਕਰਨਾ ਤਾਂ ਕੋਈ ਦਿੱਕਤ ਨਹੀਂ, ਨਾ ਟਾਈਪ ਕਰੋ। ਇੱਥੇ ਤੁਸੀਂ ਆਪਣੀ ਸਟੇਟ ਚੋਇਸ ਕਰ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਡਿਸਟ੍ਰਿਕਟ ਭਰ ਕੇ, ਤਹਿਸੀਲ ਭਰ ਕੇ, ਆਪਣਾ ਪਿੰਨ ਕੋਡ ਜੋ ਵੀ ਹੈ 15 20 ਕੁਝ ਵੀ ਹੈ, ਤੁਸੀਂ ਇੱਥੇ ਭਰ ਕੇ ਸਬਮਿਟ ਤੇ ਕਲਿੱਕ ਕਰ ਦੇਣਾ। ਤਾਂ ਦੋਸਤੋ, ਧਿਆਨ ਰਹੇ ਕਿ ਤੁਸੀਂ ਇੱਥੇ ਕੀ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਇੱਥੇ ਆਪਸ਼ਨ ਰੱਖਣੀ ਹੈ ਰੂਰਲ। ਜੇ ਤੁਸੀਂ ਪਿੰਡ ਤੋਂ ਬਿਲੋਂਗ ਕਰਦੇ ਹੋ ਤਾਂ ਰੂਰਲ ਰੱਖਣਾ ਹੈ, ਅਦਰਵਾਈਜ਼ ਤੁਸੀਂ ਅਰਬਨ ਹੀ ਯੂਜ਼ ਰੱਖਣਾ ਹੈ। ਜੇਕਰ ਆਪਾਂ ਪਿੰਡ ਤੋਂ ਬਿਲੋਂਗ ਕਰਦੇ ਹਾਂ ਤਾਂ ਰੂਰਲ ਆਪਸ਼ਨ ਕਰਕੇ ਇੱਥੇ ਪਿੰਨ ਕੋਡ ਭਰ ਕੇ ਸਬਮਿਟ ਤੇ ਕਲਿੱਕ ਕਰ ਦੇਣਾ ਹੈ। ਦੋਸਤੋ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਸਬਮਿਟ ਕਰਨ ਤੋਂ ਬਾਅਦ ਇਸ ਤਰ੍ਹਾਂ ਆਪਸ਼ਨ ਆ ਜਾਏਗੀ, ਤੁਸੀਂ ਇਸ ਨੂੰ ਓਕੇ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਇੱਥੇ ਉਸਦਾ ਫੋਟੋ ਅਪਲੋਡ ਕਰ ਦੇਣਾ ਹੈ। ਫੋਟੋ ਅਪਲੋਡ ਕਰਨ ਤੋਂ ਬਾਅਦ ਇੱਥੇ ਤੁਸੀਂ ਮੈਰਿਡ ਸਟੇਟਸ ਦੱਸਣਾ ਹੈ, ਮੈਰਿਡ ਹੈ ਜਾਂ ਅਨਮੈਰਿਡ ਹੈ। ਜੇ ਅਨਮੈਰਿਡ ਹੈ ਤਾਂ ਅਨਮੈਰਿਡ ਰਹਿਣ ਦੇਣਾ ਹੈ।
ਤਾਂ ਦੋਸਤੋ, ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਇੱਥੇ ਫਾਦਰ ਨੇਮ ਟਾਈਪ ਕਰ ਦੇਣਾ ਹੈ, ਫਾਦਰ ਨੇਮ ਅਤੇ ਉਸ ਦਾ ਲਾਸਟ ਨੇਮ। ਇਸੇ ਤਰ੍ਹਾਂ ਹੀ ਇਸ ਤਰ੍ਹਾਂ ਮਾਤਾ ਦਾ ਨਾਮ ਫਸਟ ਨੇਮ ਅਤੇ ਇਸੇ ਤਰ੍ਹਾਂ ਮਾਤਾ ਦਾ ਲਾਸਟ ਨੇਮ। ਇਸ ਨੂੰ ਟਾਈਪ ਕਰਨ ਤੋਂ ਬਾਅਦ ਇੱਥੇ ਐਡਰੈਸ ਦੁਬਾਰਾ ਸਾਰਾ ਟਾਈਪ ਕਰਨਾ ਹੈ। ਐਡਰੈਸ ਟਾਈਪ ਕਰਨ ਤੋਂ ਬਾਅਦ ਤੁਸੀਂ ਕਰਨਾ, ਇਸ ਨੂੰ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਟੋ ਫਿਲ ਪੰਜਾਬੀ ਨੱਪਾਂਗੇ ਤਾਂ ਪੰਜਾਬੀ ਸਾਰੇ ਆ ਜਾਣਗੇ। ਜੇਕਰ ਕੋਈ ਪੰਜਾਬੀ ਗਲਤੀ ਹੋ ਰਹੀ ਹੈ ਤਾਂ ਤੁਸੀਂ ਪੰਜਾਬੀ ਕੀਬੋਰਡ ਲੈ ਕੇ ਇੱਥੇ ਤੁਸੀਂ ਇਸ ਪੰਜਾਬੀ 'ਚ ਉਸ ਨੂੰ ਭਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਇੰਨਾ ਹੋਣ ਤੋਂ ਬਾਅਦ ਤੁਸੀਂ ਪ੍ਰੋਸੀਡ ਤੇ ਕਲਿੱਕ ਕਰ ਦੇਣਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਸਾਰੀ ਆਪਸ਼ਨ ਓਪਨ ਹੋ ਜਾਏਗੀ। ਇਸ ਤੋਂ ਬਾਅਦ ਸਾਰਾ ਸਕਰੋਲ ਕਰਦੇ ਹਾਂ ਅਨੁਸਾਰ ਉਸ ਤੋਂ ਬਾਅਦ ਸਬਮਿਟ ਤੇ ਆਪਸ਼ਨ ਆਏਗੀ। ਤੁਸੀਂ ਸਬਮਿਟ ਤੇ ਆਪਸ਼ਨ ਕਲਿੱਕ ਕਰ ਦੇਣਾ ਤਾਂ ਜੋ ਤੁਸੀਂ ਆਪਣਾ ਡਿਟੇਲ ਸਾਰੀ ਚੈੱਕ ਕਰ ਸਕੋ, ਸਹੀ ਹੈ ਜਾਂ ਗਲਤ ਹੈ। ਇਸ ਤੋਂ ਬਾਅਦ ਤੁਸੀਂ ਸਬਮਿਟ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਹਾਡੀ ਸਾਰੀ ਪ੍ਰੋਫਾਈਲ ਓਪਨ ਹੋ ਜਾਏਗੀ। ਤਾਂ ਦੋਸਤੋ, ਉਸ ਤੋਂ ਬਾਅਦ ਤੁਸੀਂ ਓਕੇ ਤੇ ਕਲਿੱਕ ਕਰਕੇ ਸਾਈਡ ਤੇ ਆਪਸ਼ਨ ਦਿਖਾਈ ਦੇ ਰਹੀ ਹੋਵੇਗੀ ਅਪਲਾਈ, ਅਪਲਾਈ ਤੇ ਚਲੇ ਜਾਣਾ ਹੈ। ਦੋਸਤੋ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆਪਸ਼ਨ ਦਿਖਾਈ ਦੇ ਰਹੀ ਹੋਵੇਗੀ, ਇਸ ਨੂੰ ਸਕਰੋਲ ਕਰਦੇ ਆਣਾ ਹੈ ਤਾਂ ਇੱਥੇ ਹੀ ਲਿਖਿਆ ਹੋਇਆ ਹੈ ਕਿ ਪੰਜਾਬ ਰੈਜ਼ੀਡੈਂਟ ਸਰਟੀਫਿਕੇਟ, ਤੁਸੀਂ ਡਾਇਰੈਕਟ ਇੱਥੇ ਅਪਲਾਈ ਤੇ ਕਲਿੱਕ ਕਰ ਦੇਣਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ KYC ਮੰਗ ਰਹੀ ਹੈ, ਤੁਸੀਂ ਇੱਥੇ ਪ੍ਰੋਸੀਡ ਤੇ ਕਲਿੱਕ ਕਰ ਦੇਣਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਤੁਸੀਂ ਇੱਥੇ ਆਧਾਰ ਕਾਰਡ ਨੰਬਰ ਭਰ ਕੇ ਕੈਪਚਾ ਕਲਿੱਕ ਕਰਕੇ ਉਸ ਤੋਂ ਬਾਅਦ ਸਬਮਿਟ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਇੱਕ OTP ਆਏਗਾ, OTP ਨੂੰ ਭਰਨ ਤੋਂ ਬਾਅਦ ਦੋਸਤੋ ਸਬਮਿਟ ਕਰ ਦੇਣਾ ਹੈ। ਉਸ ਤੋਂ ਬਾਅਦ KYC ਤੁਹਾਡੀ ਕੰਪਲੀਟ ਹੋ ਜਾਏਗੀ। ਫਿਰ ਉਸੇ ਤਰ੍ਹਾਂ ਇਸ ਨੂੰ ਕਰਨ ਤੋਂ ਬਾਅਦ ਦੁਬਾਰਾ ਫਿਰ ਤੁਸੀਂ ਇਸੇ ਤਰ੍ਹਾਂ ਹੀ, ਤਾਂ ਦੋਸਤੋ, ਇਸ ਨੂੰ OTP ਭਰਨ ਤੋਂ ਬਾਅਦ ਤੁਸੀਂ ਦੁਬਾਰਾ ਸਬਮਿਟ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੁਬਾਰਾ ਫਿਰ ਇਸ ਤੇ ਅਪਲਾਈ ਤੇ ਚਲੇ ਜਾਣਾ ਹੈ। ਦੋਸਤੋ, ਉਸ ਤੋਂ ਬਾਅਦ ਅਪਲਾਈ ਦੀ ਆਪਸ਼ਨ ਤੇ ਆਉਣ ਤੋਂ ਬਾਅਦ ਦੁਬਾਰਾ ਸਕਰੋਲ ਕਰ ਦੇਣਾ ਹੈ, ਫਿਰ ਦੁਬਾਰਾ ਉਹੀ ਆਪਸ਼ਨ ਤੇ ਚਲੇ ਜਾਣਾ ਹੈ, ਪੰਜਾਬ ਰੈਜ਼ੀਡੈਂਟ ਸਰਟੀਫਿਕੇਟ ਅਪਲਾਈ, ਕਿਉਂਕਿ ਉਦੋਂ KYC ਆਪਾਂ ਕਰ ਲਈ ਸੀ। ਆਧਾਰ ਕਾਰਡ ਭਰ ਕੇ, OTP ਭਰ ਕੇ ਸਬਮਿਟ ਜ਼ਰੂਰ ਕਲਿੱਕ ਕਰਨਾ। ਉਸ ਤੋਂ ਬਾਅਦ ਅਪਲਾਈ ਤੇ ਕਲਿੱਕ ਕਰ ਦਿਆਂਗੇ। ਅਪਲਾਈ ਦਾ ਕਲਿੱਕ ਕਰਨ ਤੋਂ ਬਾਅਦ ਦੋਸਤੋ, ਤੁਸੀਂ ਆਪਸ਼ਨ ਆ ਜਾਏਗੀ। ਤਾਂ ਦੋਸਤੋ, ਉਸ ਤੋਂ ਬਾਅਦ ਅਪਲਾਈ ਕਲਿੱਕ ਕਰੋਗੇ ਤਾਂ ਤੁਹਾਨੂੰ ਆਪਸ਼ਨ ਆਏਗੀ, ਫੋਟੋ ਅਪਡੇਟ ਕਰਨਾ ਚਾਹੁੰਦੇ ਹੋ ਜਾਂ ਫੋਟੋ ਉਹੀ ਰੱਖਣਾ ਚਾਹੇਗਾ। ਆਪਾਂ ਅਪਲਾਈ ਸਰਵਿਸ ਤੇ ਕਲਿੱਕ ਕਰਕੇ ਆਪਾਂ ਉਹੀ ਫੋਟੋ ਰੱਖਾਂਗੇ, ਕਲਿੱਕ ਕਰਦੇ ਹਾਂ। ਉਸ ਤੋਂ ਬਾਅਦ ਆਪਣੀ ਸਾਰੀ ਪ੍ਰੋਫਾਈਲ ਓਪਨ ਹੋ ਜਾਂਦੀ ਹੈ। ਤਾਂ ਇਸ ਨੂੰ ਸਕਰੋਲ ਕਰਦੇ ਆਣਾ ਹੈ ਤੇ ਇੱਥੇ ਤੁਸੀਂ 5 ਸਾਲਾਂ ਬਾਅਦ ਚੁਆਇਸ ਕਰਨਾ ਹੈ ਜਾਂ ਪੰਜਾਬ ਜਨਮ ਤੋਂ ਰਹਿ ਰਿਹਾ ਹੈ, ਮਤਲਬ ਤੁਸੀਂ ਜਨਮ ਤੋਂ ਰਹਿ ਰਹੇ ਹੋ। ਜੇਕਰ 5 ਸਾਲਾਂ ਵਾਲਾ ਕਰ ਰਹੇ ਹੋ ਤਾਂ ਤੁਸੀਂ ਇੱਥੇ ਐਗਜ਼ੈਕਟ ਡੇਟ ਜਿੰਨੀ ਹੀ ਲਾਸਟ ਤੇ ਜਾਂਦੀ ਹੈ, ਉੱਥੇ ਤੱਕ ਤੁਸੀਂ ਕਲਿੱਕ ਕਰ ਦੇਣਾ ਹੈ। ਉਸ ਤੋਂ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਅੱਜ ਦੀ ਡੇਟ ਤੱਕ ਪਾ ਦੇਣਾ ਹੈ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਤੁਸੀਂ ਨੈਕਸਟ ਚਲੇ ਜਾਣਾ, ਇੱਥੋਂ 01 ਕਰਕੇ ਇਸ ਨੂੰ ਨੋ ਕਰ ਦੇਣਾ ਹੈ, ਮਤਲਬ ਨੰਬਰ 1। ਜੇਕਰ ਤੁਸੀਂ ਜਨਮ ਤੋਂ ਰਹਿ ਰਹੇ ਹੋ ਤਾਂ ਤੁਸੀਂ ਜਨਮ ਨੂੰ ਕਲਿੱਕ ਕਰੋਗੇ, ਇਸ ਤੋਂ ਬਾਅਦ ਬਰਥ ਸਰਟੀਫਿਕੇਟ ਅਪਲੋਡ ਹੋਏਗਾ। ਜੇ ਬਰਥ ਸਰਟੀਫਿਕੇਟ ਨਹੀਂ ਤਾਂ ਸਰਪੰਚ ਦੀ ਰਿਪੋਰਟ ਪੜਤਾਲ ਲੱਗੇਗੀ। ਉਹ ਵੀਡੀਓ ਡਿਸਕ੍ਰਿਪਸ਼ਨ 'ਚ ਫਾਰਮ ਮਿਲ ਜਾਏਗਾ, ਤੁਸੀਂ ਉੱਥੋਂ ਫਾਰਮ ਔਰ ਸਰਪੰਚ ਵਾਲਾ ਜੋ ਵੀ ਹੋਏਗਾ ਉਸ ਨੂੰ ਤੁਸੀਂ ਅਪਲੋਡ ਕਰ ਦੇਣਾ ਹੈ। ਤੇ ਇਸੇ ਤਰ੍ਹਾਂ ਨੈਕਸਟ ਲੱਗੇ ਆਣਾ ਹੈ ਤੇ ਉਸ ਨੂੰ ਸਬਮਿਟ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਓਕੇ ਤੇ ਕਲਿੱਕ ਕਰ ਦੇਣਾ ਹੈ। ਤਾਂ ਦੋਸਤੋ, ਇੱਥੇ ਤੁਹਾਡੇ ਸਾਹਮਣੇ ਆਪਸ਼ਨ ਹੋਵੇਗੀ ਰਾਸ਼ਨ ਕਾਰਡ ਜਾਂ ਆਧਾਰ ਕਾਰਡ, ਜੋ ਵੀ ਤੁਸੀਂ ਲਾਉਣਾ ਚਾਹੁੰਦੇ ਹੋ ਇੱਥੇ ਅਪਲੋਡ ਕਰਕੇ ਲਾ ਦੇਣਾ ਹੈ। ਤੇ ਸੈਲਫ ਡਿਕਲੇਰੇਸ਼ਨ, ਜੋ ਸੈਲਫ ਡਿਕਲੇਰੇਸ਼ਨ ਰਹੇਗਾ ਉਹ ਦੋਸਤੋ ਆਪਣਾ ਸੈਲਫ ਡਿਕਲੇਰੇਸ਼ਨ ਰਹੇਗਾ। ਤਾਂ ਦੋਸਤੋ, ਇਸ ਤੋਂ ਬਾਅਦ ਤੁਹਾਡਾ ਫਾਰਮ ਮਿਲੇਗਾ, ਇਹ ਸਾਰਾ ਭਰ ਕੇ ਤੁਸੀਂ ਉੱਥੇ ਹੀ ਅਪਲਾਈ ਕਰ ਦੇਣਾ ਹੈ। ਕਿਵੇਂ ਭਰਨਾ ਹੈ? ਇੱਥੇ ਤੁਸੀਂ ਆਪਣਾ ਨਾਮ, ਇੱਥੇ ਪਿਤਾ ਦਾ ਨਾਮ, ਇੱਥੇ ਆਪਣਾ ਪਿੰਡ ਦਾ ਨਾਮ ਅਤੇ ਇੱਥੇ ਤੁਸੀਂ ਆਪਣਾ ਡਿਸਟ੍ਰਿਕਟ ਦਾ ਨਾਮ ਪਾ ਕੇ, ਤਹਿਸੀਲ ਪਾ ਕੇ ਤੁਸੀਂ ਥੱਲੇ ਸਾਈਨ ਕਰ ਦੇਣੇ ਹਨ। ਉਸ ਤੋਂ ਬਾਅਦ ਥੱਲੇ ਸਕਰੋਲ ਕਰਦੇ ਅਨੁਸਾਰ ਤੁਸੀਂ ਇੱਥੇ ਆਪਣੀ ਡੇਟ ਪਾ ਦੇਣੀ ਹੈ ਜੋ ਇਸ ਦਿਨ ਅਪਲਾਈ ਕਰ ਰਹੇ ਹੋ। ਇੱਥੇ ਤੁਸੀਂ ਆਪਣਾ ਸਿਗਨੇਚਰ ਕਰ ਦੇਣੇ ਹੈ। ਤਾਂ ਉਸ ਤੋਂ ਬਾਅਦ ਤੁਸੀਂ ਉੱਥੇ ਅਪਲਾਈ ਕਰ ਦੇਣਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਤੁਸੀਂ ਇੱਥੇ ਕੋਈ ਵੀ ਡਾਕੂਮੈਂਟ ਲਾਉਣਾ ਚਾਹੁੰਦੇ ਹੋ ਲਾ ਸਕਦੇ ਹੋ, ਨਹੀਂ ਲਾਉਣਾ ਚਾਹੁੰਦੇ ਨਹੀਂ ਲਾ ਸਕਦੇ। ਤਾਂ ਦੋਸਤੋ, ਧਿਆਨ ਰਹੇ ਕਿ ਜੇਕਰ ਤੁਸੀਂ ਜਨਮ ਤੋਂ ਅਪਲਾਈ ਕਰ ਰਹੇ ਹੋ ਤਾਂ ਤੁਹਾਡੇ ਸਾਹਮਣੇ ਇੱਥੇ ਨਵੀਂ ਆਪਸ਼ਨ ਹੋਏਗੀ ਬਰਥ ਸਰਟੀਫਿਕੇਟ, ਉੱਥੇ ਤੁਸੀਂ ਜਨਮ ਸਰਟੀਫਿਕੇਟ ਅਪਲਾਈ ਕਰ ਦੇਣਾ ਹੈ ਜਾਂ ਫਿਰ ਤੁਸੀਂ ਸਰਪੰਚ ਰਿਪੋਰਟ ਪੜਤਾਲ ਅਪਲੋਡ ਕਰ ਦੇਣੀ ਹੈ। ਉਹ ਫਾਰਮ ਆਪਾਂ ਨੂੰ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਇਸ ਤੋਂ ਬਾਅਦ ਤੁਸੀਂ ਸਾਰਾ ਅਪਲੋਡ ਕਰਨ ਤੋਂ ਬਾਅਦ ਅਪਲੋਡ ਡਾਕੂਮੈਂਟ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਹਾਨੂੰ ਸਾਹਮਣੇ ਫੀਸ ਦੀ ਰਸੀਦ ਆਏਗੀ। ਫੀਸ ਦੀ ਪੇ ਕਰਨ ਤੋਂ ਬਾਅਦ 85 ਰੁਪਏ ਪੇ ਕਰੋਗੇ, ਉਸ ਤੋਂ ਬਾਅਦ ਤੁਹਾਨੂੰ ਰਸੀਦ ਮਿਲੇਗੀ। ਉਹ ਰਸੀਦ ਤੁਸੀਂ ਨੇੜੇ ਕਿਸੇ ਵੀ ਤਹਿਸੀਲ 'ਚ ਜਾ ਕੇ, ਆਪਣੀ ਤਹਿਸੀਲ ਜਾ ਕੇ ਅਪਰੂਵ ਕਰਾ ਸਕਦੇ ਹੋ, ਨਹੀਂ ਤਾਂ ਤੁਹਾਨੂੰ ਹਫ਼ਤੇ ਤੋਂ ਲੈ ਕੇ 10 ਦਿਨਾਂ ਦੇ ਵਿੱਚ ਵਿੱਚ ਆਟੋਮੈਟਿਕ ਅਪਰੂਵ ਹੋ ਜਾਏਗੀ। ਅਪਰੂਵ ਹੋਣ ਤੋਂ ਬਾਅਦ ਦੋਸਤੋ, ਜਦੋਂ ਵੀ ਤੁਸੀਂ ਦੁਬਾਰਾ ਫਿਰ ਇਹ ਅਕਾਊਂਟ ਦੁਬਾਰਾ ਲੌਗਇਨ ਕਰੋਗੇ ਤਾਂ ਤੁਸੀਂ ਅਪਲਾਈ ਦੀ ਆਪਸ਼ਨ ਤੇ ਜਾਣ ਤੋਂ ਨਾਲ ਹੀ ਟਰੈਕ ਸਰਵਿਸ ਤੇ ਆਪਸ਼ਨ ਹੋਏਗੀ, ਉਸ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਟਰੈਕ ਸਿਟੀਜ਼ਨ ਤੇ ਸਰਵਿਸ ਤੇ ਕਲਿੱਕ ਕਰ ਦੇਣਾ ਹੈ। ਦੋਸਤੋ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਸਟੇਟਸ ਇੱਥੇ ਪੈਂਡਿੰਗ ਪਾਇਆ ਜਾਏਗਾ। ਪੈਂਡਿੰਗ ਤੋਂ ਬਾਅਦ ਇੱਥੇ ਅਪਰੂਵਲ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਐਕਸ਼ਨ ਤੇ ਕਲਿੱਕ ਕਰਕੇ ਇੱਥੇ ਵਿਊ ਡਾਕੂਮੈਂਟ ਆਪਸ਼ਨ ਆਏਗਾ, ਉਸ ਨੂੰ ਕਲਿੱਕ ਕਰੋਗੇ ਤਾਂ ਤੁਹਾਡਾ ਪੰਜਾਬ ਰੈਜ਼ੀਡੈਂਟ ਸਰਟੀਫਿਕੇਟ ਬਣ ਚੁੱਕਾ ਹੋਵੇਗਾ। ਤਾਂ ਜੇਕਰ ਵੀਡੀਓ ਕਿਸੇ ਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇ। ਵੀਡੀਓ ਨੂੰ ਆਪਾਂ ਅੱਜ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ।